ਸਾਲਾ ਬਾਪੂ ਚਰਨ ਸਿੰਘ ਨਾਲ ਗੱਲ ਕਰ ਰਹੇ ਹਾਂ ਜੀ ਆਪਾਂ, ਔਰ ਬੜੀ ਖਾਸ ਸ਼ਖਸੀਅਤ ਹੈ। ਡੇਕ ਵਾਲਾ ਪਿੰਡ ਹੈ ਰੋਪੜ ਦਾ, ਉੱਥੇ ਵੀਡੀਓ ਬਣ ਰਿਹਾ ਹੈ। ਔਰ ਬਾਪੂ ਜੀ ਨੇ ਬਣਾਇਆ ਹੋਇਆ ਸੀਗਾ ਇੱਕ ਜਥਾ ਪਿੰਡ ਦੇ ਵਿੱਚ, ਔਰ ਉਸ ਜਥੇ ਦੇ ਕਈ ਮੈਂਬਰ ਸੀਗੇ। ਔਰ ਸਭ ਤੋਂ ਵਧੀਆ ਗੱਲ ਹੈ ਕਿ ਆਨੰਦ ਕਾਰਜ ਜਿਹੜੇ ਸੀਗੇ ਇਹ ਕਰਾਉਂਦੇ ਸੀਗੇ ਲੋਕਾਂ ਦੇ, ਕੁਝ ਵੀ ਚਾਰਜ ਨਹੀਂ ਸੀ ਕਰਦੇ। ਠੀਕ ਹੈ ਜੀ, ਸਹੀ ਗੱਲ ਕਹੀ ਹੈ ਜੀ?
ਠੀਕ, ਹਾਂਜੀ
ਕੋਈ ਵੀ ਪੈਸੇ ਨਹੀਂ ਸੀ ਲੈਂਦੇ ਕਿਸੇ ਤੋਂ ਔਰ ਕੋਈ ਵੀ ਮਾਇਆ ਨਹੀਂ ਸੀ ਲੈਂਦੇ ਤੇ ਆਨੰਦ ਕਾਰਜ ਵੀ ਕਰਾਉਂਦੇ ਸੀਗੇ। ਤੇ ਇਹ ਜਥੇ ਦੇ 4-5 ਮੈਂਬਰ ਸੀਗੇ ਜੀ। ਬਾਪੂ ਜੀ 100 ਸਾਲ ਦੇ ਆ, ਪਰ ਹੁਣ ਵੀ ਕੋਸ਼ਿਸ਼ ਕਰਾਂਗੇ। ਲਿਆਂਦਾ ਜੀ ਇਹਨਾਂ ਦਾ ਸਮਾਨ?
ਹਾਂਜੀ, ਇਹ ਸਮਾਨ ਆ ਗਿਆ ਜੀ।
ਕਿਆ ਕਿਆ ਹੈ ਜੀ?
ਇੱਕ ਢੋਲਕੀ ਤੇ ਚਿਮਟਾ।
ਦਿਖਾਓ ਜੀ ਫਿਰ। ਬਾਪੂ ਜੀ ਵਜਾ ਲੂੰਗੇ ਚਮਟਾ?
ਲਓ ਜੀ,
ਹਾਂ, ਚਿਮਟਾ ਪਿਆ ਵਾ।
ਆ ਪਿੱਤਲ ਦਾ ਚਮਚਾ?
ਹਾਂ,
ਇਹ ਪਿੱਤਲ ਦਾ ਚਿਮਟਾ ਹੈ, ਸਾਡੇ ਇੱਥੇ ਪਿੰਡ ਡੇਕ ਵਾਲੇ ਦਾ ਹੀ ਬਣਿਆ ਹੋਇਆ।
ਅੱਛਾ ਜੀ, ਅੱਛਾ ਡੀਕ ਵਾਲੇ ਦਾ ਹੀ ਬਣਿਆ ਹੋਇਆ।
ਇੱਥੇ ਦੇ।
ਡੇਕ ਵਾਲੇ ਦਾ ਬਣਿਆ ਹੋਇਆ, ਸਾਡੇ ਇੱਕ ਮਿਸਤਰੀ ਨੇ ਬਣਾਇਆ ਵਾ। ਇਹ ਚਿਮਟੇ ਸਾਡੇ ਬਹੁਤ ਦੂਰ ਦੂਰ ਤੱਕ ਬਾਹਰਲੇ ਮੁਲਕਾਂ ਤੱਕ ਵੀ ਜਾਂਦੇ ਸੀਗੇ।
ਅੱਛਾ,
ਗੁਰਦੁਆਰਿਆਂ ਵਿੱਚ ਪਹਿਲੇ ਜ਼ਮਾਨੇ ਵਿੱਚ ਜਦ ਇਹਦੇ ਨਾਲ ਹੀ ਸ਼ਬਦ ਗੁਰਬਾਣੀ ਚੱਲਦੀ ਸੀਗੀ ਤਾਂ ਇਹ ਬਾਹਰਲੇ ਮੁਲਕਾਂ ਵਿੱਚ ਵੀ ਜਾਂਦੇ ਸੀਗੇ ਅਤੇ ਆਪਣਾ ਇੱਥੇ ਇੰਡੀਆ 'ਚ ਹੀ ਬਹੁਤ ਵਿਕਦੇ ਸੀਗੇ ਚਿਮਟੇ ਇਹ।
ਹੂੰ, ਅੱਛਾ ਡੇਕ ਵਾਲੇ ਚ ਚਿਮਟੇ ਬਣਦੇ ਸੀਗੇ ਇਹ।
ਹਾਂਜੀ ਹਾਂਜੀ, ਇਹ ਸਭ ਤੋਂ ਮਸ਼ਹੂਰ ਚਿਮਟੇ ਸੀਗੇ ਸਾਡੇ ਡੇਕ ਵਾਲੇ ਪਿੰਡ ਦੇ ਅਤੇ ਪਿੱਤਲ ਦੇ ਬਣੇ ਹੋਏ ਆ ਇਹ।
ਲਓ ਹੂੰ, ਕੌਣ ਬਣਾਉਂਦਾ ਸੀ ਇੱਥੇ?
ਇਹ ਪੁਰਾਣਾ ਚਿਮਟਾ ਜਿਹੜਾ ਸਾਡੇ ਕੋਲ ਹੈ। ਇਹ ਇੱਕ ਹਰਦਿਆਲ ਸਿੰਘ ਮਿਸਤਰੀ ਜੀ ਹੁੰਦੇ ਤੇ ਹੁਣ ਤਾਂ ਉਹਨੂੰ ਬਹੁਤ ਸਾਲ ਹੋ ਗਏ ਚੜ੍ਹਾਈ ਕਰਕੇ, ਬਜ਼ੁਰਗ ਹੋ ਗਏ ਸੀਗੇ।
ਹੂੰ,
ਇਹ ਉਹਨਾਂ ਦਾ ਬਣਿਆ ਹੋਇਆ ਚਿਮਟਾ ਹੈ, ਅਸੀਂ ਸਾਂਭ ਕੇ ਰੱਖਿਆ ਵਾ ਗੁਰਦੁਆਰੇ ਦੇ ਵਿੱਚ।
ਲਓ ਜੀ। ਹੂੰ
ਅਤੇ ਇੱਕ ਪੁਰਾਣੇ ਜ਼ਮਾਨੇ ਦੀ ਸਾਡੀ ਢੋਲਕੀ, ਜਿਹਦੇ ਨਾਲ ਕਿ ਆਨੰਦ ਕਾਰਜ ਵਗੈਰਾ ਨਾਲ ਨਾਲ ਦੇ ਪਿੰਡਾਂ ਵਿੱਚ ਵੀ ਕਰਾਉਣ ਜਾਂਦੇ ਸੀਗੇ ਔਰ ਬਿਨਾਂ ਮਾਇਆ ਲਿੱਤਿਆਂ ਲੋਕਾਂ ਦੇ ਕੁੜੀਆਂ ਦੇ ਜਾਂ ਉਹਨਾਂ ਦੇ ਵਿਆਹ ਵਗੈਰਾ ਕਰਾਉਂਦੇ ਸੀਗੇ।
ਹੂੰ, ਅੱਛਾ ਬਾਪੂ ਜੀ ਇਹਨਾਂ ਦਾ ਜਥਾ ਸੀਗਾ ਕਿ?
ਹਾਂਜੀ, ਇਹਨਾਂ ਦਾ ਜਥਾ ਅਤੇ ਇਹ ਆਪ ਸੀਗੇ, ਚਾਰ ਮੈਂਬਰ ਸੀਗੇ ਜਿਹੜੇ ਕਿ ਜਾਂਦੇ ਸੀਗੇ।
ਹੂੰ
ਬਾਕੀ ਤਿੰਨ ਚੜ੍ਹਾਈ ਕਰ ਗਏ ਅਤੇ ਚੌਥੇ ਇਹ 100 ਸਾਲ ਦੇ ਜਿਹੜੇ ਇਹ ਕਾਇਮ ਹੈ।
ਹੂੰ, ਵਾਹ ਜੀ ਵਾਹ, ਬੜਾ ਜ਼ਬਰਦਸਤ ਕੰਮ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। 100 ਸਾਲ ਦੀ ਉਮਰ ਹੈ ਬਾਪੂ ਜੀ ਦੀ ਔਰ 7 ਸਤੰਬਰ 1924 ਦਾ ਇਹਨਾਂ ਦਾ ਜਨਮ ਹੈ। ਤੇ ਔਰ ਜੋ ਕਹਾਣੀ ਗੱਲਬਾਤ ਇਹਨਾਂ ਨੇ ਦੱਸੀ ਹੈ, ਮੈਂ ਕਹਾਣੀ ਨਹੀਂ ਕਹੂੰਗਾ, ਸੱਚੀ ਗੱਲ ਹੈ ਕਿ ਇਹਨਾਂ ਨੇ ਜਥਾ ਬਣਾਇਆ ਹੋਇਆ ਸੀਗਾ ਤੇ ਆਨੰਦ ਕਾਰਜ ਜਿਹੜਾ ਹੈ ਸਭ ਦੇ ਇਹ ਫ੍ਰੀ ਕਰਦੇ ਸੀ, ਕੋਈ ਮਾਇਆ ਨਹੀਂ ਸੀ ਲੈਂਦੇ। ਆਹ ਦੇਖ ਡੇਕ ਵਾਲੇ ਦੇ ਵਿੱਚ ਬੈਠੇ ਆ ਜੀ, ਆਹ ਮੌਤਬਰ ਸ਼ਖਸੀਅਤਾਂ ਬੈਠੀਆਂ ਪਿੰਡ ਦੀਆਂ, ਪਰਿਵਾਰ ਦੇ ਮੈਂਬਰਸ ਵੀ ਬੈਠੇ ਨੇ। ਤੇ ਆਹ ਦੇਖੋ ਜੀ, ਬਾਪੂ ਜੀ ਵਜਾ ਲੂਗੇ ਚਮਟਾ?
ਹਾਂਜੀ,
ਵਜਾਇਓ ਜਰਾ। ਲਓ ਜੀ।
ਮੈਂ ਢੋਲਕੀ
ਲਓ
ਹੂੰ,
ਬੰਦ
ਆ ਕਰੀ।
ਹੈ ਚਮਟਾ ਐਨ ਪੂਰਾ ਕਾਇਮ ਹੈ ਜੀ, 100 ਸਾਲ ਦੇ ਹੈ
ਖੋਲ੍ਹਣਾ ਬਣ
ਬਸ।
ਬਾਪੂ ਜੀ ਔਰ ਚਮਟਾ ਜਿਹੜਾ ਹੈ ਪੂਰਾ ਵਜਾਉਣ ਲੱਗੇ ਜੀ। ਲਓ ਜੀ।
ਹਾਂ,
ਹੂੰ, ਲਓ ਜੀ।
ਢੋਲੀ ਨਾਲ ਵੱਜਦਾ ਤਾਂ ਨਹੀਂ ਹੈ।
ਢੋਲਕੀ ਨਾਲ ਵੱਜਦਾ।
ਹਾਂ, ਢੋਲਕੀ ਦੇ ਨਾਲ ਵੱਜਦਾ, ਢੋਲਕੀ ਵਾਲਾ ਹੈ ਨਹੀਂ ਜੀ ਸਾਡੇ ਕੋਲ ਇਸ ਸਮੇਂ ਕੋਈ। ਔਰ ਇਹਨਾਂ ਦੇ ਜਥੇ ਦੇ ਮੈਂਬਰ ਵੀ ਜਿਹੜੇ ਹੈ ਹੁਣ ਮੌਜੂਦ ਨਹੀਂ ਰਹੇ, ਸਵਰਗਵਾਸ ਹੋ ਗਏ ਹੈ। ਪਰ ਬਾਪੂ ਜੀ ਮਾਸ਼ਾਅੱਲਾ ਦੇਖੋ ਇਹ ਚਮਟਾ ਵਜਾ ਰਹੇ ਹੈ ਔਰ ਜਥੇ ਦੇ ਮੈਂਬਰ ਸੀਗੇ ਔਰ ਜਥੇ ਦੀ ਗੱਲ ਤੁਹਾਨੂੰ ਸਾਰੀ ਦੱਸ ਦਿੱਤੀ ਹੈ। ਇਹ ਹੈ ਅਸੀਂ ਯਾਦਾਂ ਪੁਰਾਣੀਆਂ ਸ਼ਖਸੀਅਤਾਂ ਨੂੰ ਯਾਦ ਕਰਦੇ ਹਾਂ, ਪੁਰਾਣੇ ਸਮੇਂ ਨੂੰ ਯਾਦ ਕਰਦੇ ਹਾਂ। ਤੇ ਬਾਪੂ ਜੀ ਦੇ ਜਥੇ ਦੇ ਉੱਤੇ ਕਰਿਓ ਕਮੈਂਟ, ਵੀਡੀਓ ਨੂੰ ਦੂਰ ਦੂਰ ਤੱਕ ਸ਼ੇਅਰ ਕਰਿਓ ਜੀ। ਇਹ ਗੁਰਮੁਖ ਬੰਦੇ ਜਿਹੜੇ ਹੈ ਔਰ ਕਿੰਨਾ ਵਧੀਆ ਕੰਮ ਦੇਖੋ ਜੀ, ਚਮਟਾ ਵਜਾ ਰਹੇ ਹੈ। 100 ਸਾਲਾ ਬਜ਼ੁਰਗ, 100 ਸਾਲਾ ਬਜ਼ੁਰਗ 7 ਸਤੰਬਰ 1924 ਦਾ ਜਨਮ ਹੈ। ਇਹਨਾਂ ਦੇ ਬੇਟਾ ਜੀ ਵੀ ਬੈਠੇ ਹੈ, ਮਾਸ਼ਾਅੱਲਾ 70-75 ਸਾਲ ਦੇ ਇਹ ਵੀ ਹੈ ਤੇ ਭਤੀਜਾ ਸਾਹਿਬ ਬੈਠੇ ਹੈ ਤੇ ਪਰਿਵਾਰ ਦੇ ਹੋਰ ਜੀ ਬੈਠੇ ਹੈ। ਔਰ ਦੇਖੋ ਜੀ, ਆਹ ਹੈ ਚਮਟਾ ਵੱਜ ਰਿਹਾ ਬਾਪੂ ਜੀ, 100 ਸਾਲਾ ਬਾਪੂ ਜੀ ਚਮਟਾ ਵਜਾ ਰਹੇ ਹੈ। ਪਿੰਡ ਦੇ ਗੁਰਦੁਆਰਾ ਸਾਹਿਬ 'ਚ ਪਿਆ ਚਮਟਾ ਔਰ ਪਿੰਡ ਦੇ ਵਿੱਚ ਹੀ ਇਹ ਬਣਦੇ ਸੀ ਡੇਕ ਵਾਲਾ ਦੇ ਵਿੱਚ। ਪਿੱਤਲ ਦੇ ਚਮਟੇ ਜਿਹੜੇ ਹੈ ਡੇਕ ਵਾਲਾ ਦੇ ਵਿੱਚ ਹੀ ਰੋਪੜ 'ਚ ਬਣਦੇ ਸੀ, ਦੇਸ਼ਾਂ ਵਿਦੇਸ਼ਾਂ ਤੱਕ ਇਹ ਚਮਟੇ ਜਾਂਦੇ ਸੀਗੇ ਜੀ। ਔਰ ਬਾਪੂ ਜੀ ਦੇਖੋ ਪੂਰੀ ਤਾਕਤ ਹੈ, ਪੂਰੀ ਜਾਨ ਹੈ, ਪੁਰਾਣੀਆਂ ਖਾਧੀਆਂ ਹੋਈਆਂ ਖੁਰਾਕਾਂ। ਔਰ ਦੇਖੋ ਚਮਟਾ ਐਨ ਹੱਥ 'ਚ ਕਾਫੀ ਭਾਰੀ ਹੁੰਦਾ ਇਹ ਔਰ ਵਜਾ ਰਹੇ ਹੈ। ਢੋਲਕੀ ਵਾਲਾ ਮਾਫ ਕਰਨਾ ਸਾਡੇ ਨਾਲ ਨਹੀਂ ਹੈ, ਜੇਕਰ ਅਗਲੀ ਵਾਰੀ ਅਸੀਂ ਢੋਲਕੀ ਵਾਲਾ ਵੀ ਲੈ ਕੇ ਆਵਾਂਗੇ, ਵੀਡੀਓ ਢੋਲਕੀ ਵਾਲੇ ਨਾਲ ਬਣਾਈਏ ਤਾਂ ਤੁਹਾਨੂੰ ਕਿੱਦਾਂ ਦਾ ਲੱਗੇਗਾ। ਕੋਸ਼ਿਸ਼ ਕਰਾਂਗੇ ਕਿ ਅਸੀਂ ਢੋਲਕੀ ਮਾਸਟਰ ਕੋਈ ਵੀ ਲਿਆਵਾਂਗੇ ਜਿਹੜਾ ਕਿ ਢੋਲਕੀ ਵੀ ਵਜਾਵੇ ਤੇ ਇਸ ਦੇ ਨਾਲ ਜਿਹੜਾ ਹੈ ਅਸੀਂ ਇੱਕ ਵੀਡੀਓ ਬਣਾਈਏ ਜੀ। 100 ਸਾਲਾ ਬਜ਼ੁਰਗ ਜਿਹੜਾ ਹੈ ਇੰਨੇ ਤਾਕਤਵਰ ਹੈ। ਮੈਂ ਅਕਸਰ ਕਹਿੰਦਾ ਕਿ ਬਜ਼ੁਰਗਾਂ ਦੇ ਕੋਲ ਤਾਕਤ ਬਹੁਤ ਹੈ, ਬਹੁਤ ਬਲ ਹੈ ਔਰ ਇਸ ਤਾਕਤ ਤੇ ਬਲ ਦੀ ਜਿਹੜੀ ਹੈ ਤੁਸੀਂ ਇੱਕ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸੰਗਠਨ ਬਲ ਇਹਨਾਂ 'ਚ ਬਹੁਤ ਵਧੀਆ ਹੁੰਦਾ ਹੈ ਔਰ ਸੰਗਠਨ ਬਲ ਦੀ ਐਗਜ਼ਾਮਪਲ ਹੈ ਕਿ ਇਹਨਾਂ ਦਾ ਜਥਾ ਜਿਹੜਾ ਸੀਗਾ ਉਹ ਆਲੇ ਦੁਆਲੇ ਪਿੰਡਾਂ ਦੇ ਵਿੱਚ ਸਭ ਪਾਸੇ ਮਸ਼ਹੂਰ ਸੀ। ਕੀ ਕਹਿੰਦੇ ਜੀ ਇਹਨਾਂ ਦੇ ਜਥੇ ਬਾਰੇ ਜੀ?
ਇਹਨਾਂ ਦਾ ਜਥਾ ਤਾਂ ਆਨੰਦ ਕਾਰਜ ਵਗੈਰਾ ਕਰਾਉਣ ਵਾਸਤੇ ਜਾਂ ਅਖੰਡ ਪਾਠ ਵਗੈਰਾ ਬਾਅਦ ਨਾਲ ਕਰਨ ਵਾਸਤੇ ਸੀਗਾ ਅਤੇ ਬਹੁਤ ਸਾਲਾਂ ਤੱਕ ਇਹਨਾਂ ਨਾਲ ਸੇਵਾ ਕਰੀ ਅਤੇ ਪਰ ਹੁਣ ਇਹਨਾਂ ਦੇ ਨਾਲ ਦੇ ਜਿਹੜੇ ਬਾਕੀ ਸਾਥੀ ਸੀਗੇ ਉਹ ਚਲੇ ਗਏ।
ਹੂੰ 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 ਹੂੰ
ਠੀਕ ਆ, ਹੁਣ ਕਿ ਆਪ ਬਜ਼ੁਰਗ ਹੋ ਗਏ, ਇਸ ਲਈ ਹੁਣ ਇਹ ਤਾਂ ਬੰਦ ਹੈ, ਪਰ ਸਮਾਨ ਮੌਜੂਦ ਹੈ ਇਹ ਪੁਰਾਣਾ।
ਹੂੰ ਢੋਲਕੀ ਦਿਖਾਇਆ ਜੀ ਇਹਨਾਂ ਦੀ।
ਇਹ ਪੁਰਾਣਾ ਸਾਮਾਨ ਸਾਰਾ ਮੌਜੂਦ ਹੈ ਅਤੇ ਇਹ ਢੋਲਕੀ ਹੈ ਇਹਨਾਂ ਦੀ।
ਹੂੰ ਲਓ ਜੀ, ਢੋਲਕੀ ਵਜਾਉਣ ਦੀ ਕੋਸ਼ਿਸ਼ ਕਰਦੇ ਆ ਜੀ ਆਪਾਂ। ਹਾਂ, ਆਹ ਲਓ ਜੀ, ਬਾਪਾ ਜੀ ਵਜਾ ਰਹੇ ਢੋਲਕੀ। ਆਹ ਦੇਖੋ ਜੀ, ਆਹ ਹੈ ਜਥੇ ਦਾ ਇੱਕ ਮੈਂਬਰ ਹੈ ਸਾਡੇ ਕੋਲ ਹੁਣ। ਬਾਪੂ ਜੀ, ਬਾਕੀ ਮੈਂਬਰਾਂ ਦੇ ਨਾਂ ਕੀ ਸੀਗੇ ਜੀ ਤੁਹਾਡੇ ਜਥੇ ਦੇ?
ਚਰਨ ਸਿੰਘ ਦਾ,
ਇੱਕ ਤਾਂ ਚਰਨ ਸਿੰਘ ਤਾ, ਇੱਕ ਮਹਿਮਾ ਸਿੰਘ ਤਾ,
ਹੂੰ ਹੂੰ
ਇੱਕ ਉੱਗਰ ਸਿੰਘ ਤਾ,
ਹੂੰ
ਹਜੂਰਾ ਸਿੰਘ ਤਾ,
ਹੂੰ
ਹਰਦਿਆਲ ਸਿੰਘ।
ਹਰਦਿਆਲ ਨਹੀਂ ਤਾ ਹੁੰਦਾ। ਹਾਂ, ਹਰਦਿਆਲ ਵੀ ਹੁੰਦਾ ਤਾ,
ਹੂੰ
ਹੁੰਦਾ ਹਰਦਿਆਲ
ਹਰਦਿਆਲ ਵੀ ਹੁੰਦਾ
ਹਰਦਿਆਲ ਸਿੰਘ ਵੀ ਥਾ ਜਿਹੜਾ
ਜਿਹੜਾ ਜਿਹੜੇ
ਅੱਛਾ
ਜਿਹੜਾ ਉਹ ਵੀ ਥਾ।
ਬਣਾਉਂਦੇ ਤੇ ਨਾ ਚਿਮਟੇ,
ਉਹ
ਅੱਛਾ
ਉਹ ਖੁਦ ਵੀ,
ਹਾਂ,
ਅੱਛਾ, ਜਿਹੜੇ ਚਮਟੇ ਬਣਾਉਂਦੇ ਸੀ ਉਹ ਖੁਦ ਵੀ ਸੀਗੇ?
ਖੁਦ ਵੀ ਤੇ ਬਾਜਾ
ਹਾਂ, ਖੁਦ ਵੀ ਬਾਜਾ ਵਜਾਉਂਦੇ,
ਉਹ ਬਾਜਾ ਵਜਾਉਂਦੇ।
ਵਜਾਉਂਦੇ ਸੀ ਉਹ।
ਬਾਜਾ ਵਜਾਉਂਦੇ,
ਅੱਛਾ।
ਹਾਰਮੋਨੀਅਮ ਵੀ ਹੈਗਾ ਤਾਂ ਹੁਣ ਵੀ ਹੋਊਗਾ ਪੁਰਾਣਾ।
ਹਾਰਮੋਨੀਅਮ ਵਜਾਉਂਦੇ ਉਹ।
ਹਾਂ,
ਅੱਛਾ ਬਾਪੂ ਜੀ, ਕਿਹੜੇ ਕਿਹੜੇ ਪਿੰਡਾਂ 'ਚ ਜਾਂਦੇ ਸੀ, ਕਿੱਥੇ ਕਿੱਥੇ ਤੱਕ ਜਾਂਦੇ ਸੀ ਤੁਸੀਂ?
ਇੱਥੇ ਸੰਤ ਰਹਿੰਦੇ ਤੇ,
ਹੂੰ
ਸੰਤ ਦੀਪ ਸਿੰਘ।
ਹੂੰ
ਸੰਤ ਦਲੀਪ ਸਿੰਘ ਰਹਿੰਦੇ ਹਾਂ।
ਹਾਂ, ਉਹ ਸੰਤ ਨਹੀਂ ਤੇ, ਉਹ ਰੱਬ ਤੇ ਪੂਰੇ।
ਅੱਛਾ।
ਜੋ ਉਹਨਾਂ ਨੇ ਕਹਿਤਾ ਉਹਦਾ ਪੂਰਾ ਹੁੰਦਾ ਤਾ।
ਹੂੰ
ਕਈ ਸਾਡੇ ਹੁੰਦੇ ਪਲੇਗਾਂ ਪਲੂਗਾਂ ਪਈਆਂ ਜਾਂ ਕਿਆ ਹੋ ਰਿਹਾ ਜਾਂ ਲੜਾਈਆਂ ਲੜੂਈਆਂ ਹੋਈਆਂ, ਆਪਣੇ ਪਿੰਡ ਦਾ ਕੋਈ ਨੁਕਸਾਨ ਨਹੀਂ ਹੋਇਆ।
ਹੂੰ ਹੂੰ ਅੱਛਾ ਜੀ।
ਸਾਰੇ ਸੰਤਾਂ ਦੇ ਸੇਵਕ ਤੇ ਸਾਰੇ ਹੀ ਇਹ ਜਥਾ ਜਿਹੜਾ
ਕਈ ਲੜਾਈਆਂ ਲੱਗੀਆਂ।
ਅੱਛਾ, ਸੰਤਾਂ ਦੀ
ਪੂਰਾ ਸੰਤਾਂ ਦਾ ਸੇਵਕ ਤਾਂ ਉਹਨਾਂ ਦੀ ਰਹਿਨੁਮਾਈ ਨਾਲ ਇਹ ਮਤਲਬ ਸੰਤ ਦਲੀਪ ਸਿੰਘ।
ਕੀ ਨਾਮ ਸੀ ਸੰਤ ਜੀ?
ਸੰਤ ਦਲੀਪ ਸਿੰਘ।
ਸੰਤ ਦਲੀਪ ਸਿੰਘ।
ਹੁਣ ਵੀ ਸਾਡੇ ਹਰ ਸਾਲ ਹਾੜ ਦੀ ਸੰਗਰਾਂਦ ਨੂੰ ਨਾ, ਹਾਂ ਜਿਹੜੀ ਸੰਗਰਾਂਦ ਆਉਣੀ ਉਹ ਬਰਸੀ ਹੈ।
ਜੇਠ ਹਾੜ ਦੀ ਸੰਗਰਾਂਦ ਨੂੰ ਉਹਨਾਂ ਦਾ ਬਰਸੀ ਮਨਾਈ ਜਾਂਦੀ ਹੈ। ਦੂਰ ਦੁਰਾਡੇ ਤੋਂ ਬਹੁਤ ਲੋਕ ਆਉਂਦੇ ਆ।
ਹੂੰ
ਅਤੇ ਜਿਹੜੇ ਉਹ ਸੰਤ ਸੀਗੇ, ਉਹ ਵੀ ਇੱਕ ਪੂਰਨ ਸੰਤ ਸੀਗੇ।
ਹੂੰ
ਅਤੇ ਸਾਡੇ ਇੱਥੇ ਨਦੀ ਵਿੱਚ ਇੱਕ ਪੁਰਾਣੇ ਗੁਫਾ ਪੱਟ ਕੇ ਵਿੱਚ ਰਹਿੰਦੇ ਹੁੰਦੇ ਸੀਗੇ। ਕੰਧ ਵਿੱਚ ਗੁਫਾ ਪੱਟੀ ਹੋਈ ਸੀਗੀ,
ਗੁਫਾ 'ਚ ਰਹਿੰਦੇ
ਜੀ।
ਗੁਫਾ ਵਿੱਚ ਹੀ ਰਹਿੰਦੇ ਅਤੇ ਸਿਰਫ ਉਹਨਾਂ ਦਾ ਪਾਠ ਪੂਜਾ ਕਰਦੇ, 24 ਘੰਟੇ ਮਗਰੋਂ ਪ੍ਰਸ਼ਾਦਾ ਛਕਦੇ ਤੇ ਉਹ ਸਰਦੀਆਂ ਵਿੱਚ ਤਕਰੀਬਨ ਉਹ ਮਹੀਨਾ ਮਹੀਨਾ ਰੋਟੀ ਨਹੀਂ ਸੀ ਖਾਂਦੇ, ਸਿਰਫ ਗੰਨੇ ਦਾ ਰਸ ਪੀ ਕੇ ਹੀ ਆਪਣਾ ਗੁਜ਼ਰ ਬਸਰ ਕਰਦੇ ਸੀਗੇ।
ਹੂੰ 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 ਹੂੰ
ਗੰਨੇ ਰਸ ਵਿੱਚ ਦੁੱਧ।
ਅਤੇ ਉਹਨਾਂ ਨਾਲ ਹੀ ਉਹਨਾਂ ਦੀ ਕਿਰਪਾ ਦੇ ਨਾਲ ਸਾਡੇ ਉੱਥੇ ਬਹੁਤ, ਸਾਡੇ ਇੱਥੇ ਜੇ ਜ਼ਿਆਦਾ ਨਹੀਂ, ਪਿੰਡ ਦੇ ਵਿੱਚ 50 ਫੌਜੀ ਸੀਗੇ ਔਰ ਜਿਨ੍ਹਾਂ ਨਾਲ ਲੜਾਈਆਂ ਲੜੀਆਂ, ਚੀਨ ਨਾਲ, ਪਾਕਿਸਤਾਨ ਨਾਲ ਸਾਰੀਆਂ ਲੜਾਈਆਂ ਲੜੀਆਂ, ਪਰ ਕਦੀ ਕਿਸੇ ਦਾ ਬਾਲ ਵਿੰਕਾ ਨਹੀਂ ਹੋਇਆ।
ਹੂੰ ਹੂੰ
ਅਤੇ ਉਹਨਾਂ ਦਾ ਫਿਰ ਉਹ ਲੜਾਈ ਜਿੱਤਣ ਤੋਂ ਬਾਅਦ ਉਰੇ ਆ ਕੇ ਸ਼ੁਕਰਾਨਾ ਵੀ ਕਰਦੇ ਸੀ।
ਤੇ ਉਹਨਾਂ ਦੀ ਰਹਿਨਮਾਈ ਦੇ ਵਿੱਚ ਇਹਨਾਂ ਨੇ ਜਥਾ ਬਣਾਇਆ ਹੋਇਆ ਸੀਗਾ ਜੀ।
ਹਾਂਜੀ ਹਾਂਜੀ
ਹਾਂ,
ਅੱਲਾ ਜੀ, ਕਮਾਲ ਦੀ ਗੱਲ ਹੈ ਬਾਬਾ ਜੀ।
ਇੱਕ
ਆਸਾ ਦੀ ਵਾਰ ਇਹ ਸੁਣਾ ਦਿੰਦੇ ਜੀ।
ਹਾਂਜੀ ਹਾਂਜੀ
ਆਸਾ ਦੀ ਵਾਰ, ਆਸਾ ਦੀ ਵਾਰ ਵੀ,
ਹਾਂਜੀ।
ਹਾਂਜੀ
ਹਾਂ,
ਆਸਾ ਦੀ ਵਾਰ ਵੀ ਲਾਉਂਦੇ ਸੀਗੇ ਕੀਰਤਨ। ਆਨੰਦ ਕਾਰਜ ਤਾਂ ਕਰਾਉਂਦੇ ਹੀ ਕਰਾਉਂਦੇ ਸੀ
ਹੂੰ
ਹੂੰ
ਤੇ ਆਸਾ ਦੀ ਵਾਰ ਦਾ ਵੀ ਕੀਰਤਨ, ਜਿਵੇਂ ਸੰਗਰਾਂਦ ਦੇ ਮੌਕੇ ਕਿਤੇ ਗੁਰਪੁਰਬ ਆ
ਹੂੰ
ਮੱਸਿਆ ਕਾਸੀ ਆ ਗਈ,
ਗਿਆ, ਮੱਸਿਆ ਆ ਗਈ, ਕਿਤੇ ਬੁਲਾ ਲਿਆ ਲਾਗੇ ਛਾਗੇ ਗੁਰਦੁਆਰਿਆਂ ਦੇ ਵਿੱਚ, ਉੱਥੇ ਫਿਰ ਫਰੀ ਜਾ ਕੇ ਨਾ ਆਸਾ ਦੀ ਵਾਰ ਦਾ ਆਨੰਦ ਕਾਰਜ ਨਿਸ਼ਕਾਮ ਜਿਹਨੂੰ ਕਹਿੰਦੇ ਆ ਆਪਣਾ ਨਿਸ਼ਕਾਮ ਸੇਵਕ ਜਥਾ ਜਿਵੇਂ ਇਹਨਾਂ ਨੇ ਬਣਾਇਆ ਹੋਇਆ ਸੀ ਪੁਰਾਣੇ ਸਮੇਂ ਦੇ ਵਿੱਚ, ਉਹ ਜਿਵੇਂ ਇਹ ਪ੍ਰੋਗਰਾਮ ਕਰਦੇ ਸੀ।
ਉਹਦੇ ਉਹੀ ਸ਼ਬਦ ਸੁਣਾ ਦਿਓ ਜਿਹੜਾ ਪਹਿਲਾਂ ਉਹ ਕਰਿਆ ਸੀਗਾ।
ਹੂੰ ਹੂੰ
ਹਰ ਯੁੱਗ ਦਾ ਹਰ ਜੁਗ ਦੇ ਭਗਤ ਪਾਇਆ ਪੈਜ ਰੱਖਦਾ ਆਇਆ, ਹਰਨਾਕਸ ਦੋਸਰ ਮਾਰਿਆ ਪਰਲਾ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦੇ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ।
ਹੂੰ ਜੀ ਸਾਡੇ ਪਿੰਡ ਦੇ ਮਤਲਬ ਇੰਨੇ ਅਖੰਡ ਪਾਠ ਦੀ ਸਾਡੇ ਪਿੰਡ ਵਿੱਚ ਅਖੰਡ ਪਾਠ ਕਰ ਲੈਂਦੇ ਤੇ ਵੀ ਤਿੰਨ ਚਾਰ ਚਾਰ ਅਖੰਡ ਪਾਠ ਇਕੱਠੇ ਵੀ ਮਤਲਬ ਜੇ ਰੱਖ ਲੈਣ ਤਾਂ ਸਾਡੇ ਪਿੰਡ ਦੇ ਜਿਹੜੇ ਹੈ ਅਖੰਡ ਪਾਠੀ ਆਪਣੇ ਆਪਣੇ ਹੀ ਸਾਰੇ ਪੂਰੇ ਹੁੰਦੇ ਤੇ ਜੀ, ਉਹ ਆਪੇ ਹੀ ਕਰਦੇ ਸੀ,
ਅੱਛਾ, ਆਪੇ ਕਰਦੇ ਸੀਗੇ।
ਆਪੇ।
ਕੋਈ ਭੇਟਾ ਨਹੀਂ ਸੀ ਲੈਂਦੇ।
ਹੂੰ
ਕਿਸੇ ਨੇ ਵੀ ਅਖੰਡ ਪਾਠ ਕਰਾਉਣਾ ਕੋਈ ਭੇਟਾ ਨਹੀਂ ਲੈਣੀ, ਚਾਹੇ ਗੁਰਦੁਆਰਾ ਸਾਹਿਬ 'ਚ ਕਰਾਉਣਾ, ਘਰ ਕਰਾਉਣਾ, ਕਦੇ ਕੋਈ ਮਤਲਬ ਕੋਈ ਭੇਟਾ ਨਹੀਂ ਸੀ ਦਿੰਦੇ। ਚਾਰ ਚਾਰ ਅਖੰਡ ਪਾਠ ਇਕੱਠੇ ਵੀ ਮਤਲਬ ਰੱਖੇ ਜਾ ਸਕਦੇ ਸੀ।
ਹੂੰ
ਇੰਨਾ ਮਤਲਬ ਸਿੱਖੀ ਦਾ ਪ੍ਰਭਾਵ ਸੀ ਇਹਦੇ ਜਥੇ ਕਰਕੇ ਅਤੇ ਉਹ ਸੰਤਾਂ ਦੀ ਜਿਹੜੀ ਸਾਡੇ ਸੰਤ ਦਲੀਪ ਸਿੰਘ ਦੇ ਇੰਨੀ ਉਹਨਾਂ ਦੀ ਸਿੱਖਿਆ ਸੀ ਇੱਥੇ ਸਿੱਖ ਧਰਮ ਨੂੰ ਇੰਨਾ ਮਤਲਬ ਉਸ ਟਾਈਮ 'ਤੇ ਮਤਲਬ ਪ੍ਰਚਾਰ ਸੀਗਾ ਸਾਡਾ।
ਲਓ ਜੀ।
ਹੁਣ ਵੀ ਸਾਡੇ ਪਿੰਡ 'ਚ ਜੀ, ਹੁਣ ਵੀ ਬੱਚੇ, ਛੋਟੇ ਬੱਚੇ ਆ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਉਹੀ ਕਰਦੇ ਨੇ। ਅਤੇ ਅੰਮ੍ਰਿਤਧਾਰੀ ਨੇ ਕਾਫੀ ਬੱਚੇ ਸਾਡੇ, ਮਤਲਬ ਇਹ ਨਹੀਂ ਹੈ, ਸਾਡਾ ਪਿੰਡ ਹੁਣ ਤੱਕ ਵੀ ਇਹਨਾਂ ਅਲਾਮਤਾਂ ਤੋਂ, ਨਸ਼ਿਆਂ ਦੀ ਤੋਂ ਬਚਿਆ ਹੋਇਆ। ਇਹਨਾਂ ਦਾ ਜਿਹੜਾ ਪ੍ਰਭਾਵ ਚੱਲਦਾ ਪੈਣਾ ਸਿੱਖੀ ਦਾ ਸ਼ੁਰੂ ਤੋਂ ਚੱਲਦਾ ਆ, ਹੁਣ ਵੀ ਉਸੇ ਹਿਸਾਬ ਨਾਲ ਸਾਡਾ ਚੱਲ ਰਿਹਾ।
ਔਰ ਪਿੰਡ ਜਿਹੜਾ ਹੈ ਡੇਕ ਵਾਲਾ ਹੈ, ਔਰ ਜਿਵੇਂ ਇਹਨਾਂ ਦੱਸਿਆ ਕਿ ਇਹਨਾਂ ਨੇ ਬਣਾਇਆ ਸੀ ਜਥਾ ਤੇ ਉਹਦਾ ਪ੍ਰਭਾਵ ਜਿਹੜਾ ਹੈ ਹੁਣ ਦੀ ਯੰਗ ਜਨਰੇਸ਼ਨ ਦੇ ਉੱਤੇ ਵੀ ਬਹੁਤ ਜ਼ਬਰਦਸਤ ਹੈ। ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਜਿੰਨਾ ਵੀ ਧਾਰਮਿਕ ਕਾਰਜਕ੍ਰਮ ਹੁੰਦੇ ਨੇ, ਕਾਰਜ ਹੁੰਦੇ ਨੇ, ਉਹਨਾਂ 'ਚ ਪਿੰਡ ਦੇ ਬੱਚੇ ਵੀ ਜਿਹੜੇ ਹੈ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਆਹ ਬਣਿਆ ਜੀ ਵੀਡੀਓ। ਔਰ ਬਾਪੂ ਜੀ ਦੀਆਂ ਗੱਲਾਂ ਜਿਹੜੀਆਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ?
ਨਸ਼ਾ।
ਬਾਪੂ ਜੀ 100 ਸਾਲ ਦੇ ਹੈ ਤੇ ਉਹਨਾਂ ਨੇ ਆਪਣੇ ਜਥੇ ਦੀ ਵੀ ਗੱਲ ਕੀਤੀ। ਬਸ ਬੇਨਤੀ ਹੈ ਜੀ ਸਾਰਿਆਂ ਅੱਗੇ, ਸਾਰੀ ਸੰਗਤ ਅੱਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਓ, ਤਾਂ ਜੋ ਆਪਣੇ ਧਰਮ ਦੀ ਗੱਲ ਅਸੀਂ ਕਰਦੇ ਹਾਂ, ਵਿਰਸੇ ਦੀ ਗੱਲ ਕਰਦੇ ਹਾਂ, ਅਤੀਤ ਦੀ ਗੱਲ ਕਰਦੇ ਹਾਂ, ਪਿੰਡਾਂ ਦੀ ਗੱਲ ਕਰਦੇ ਹਾਂ, ਬਜ਼ੁਰਗਾਂ ਦੀ ਗੱਲ ਕਰਦੇ ਹਾਂ, ਇਹਨੂੰ ਦੂਰ ਦੂਰ ਤੱਕ ਜਿਹੜਾ ਹੈ ਪਹੁੰਚਾਓ ਤਾਂ ਜੋ ਸਹੀ ਪ੍ਰਚਾਰ ਜਿਹੜਾ ਹੈ Punjab ਦਾ ਹੋ ਸਕੇ। ਦੇਖੋ, Punjabi ਫਿਲਮਾਂ ਬਣਦੀਆਂ ਨੇ, ਮੈਂ ਨਹੀਂ ਕਹਿੰਦਾ ਕਿ ਉਹ ਫਿਲਮਾਂ ਗਲਤ ਬਣਦੀਆਂ ਨੇ ਜਾਂ ਠੀਕ ਬਣਦੀਆਂ ਨੇ, ਪਰ ਅਸਲੀ ਫਿਲਮ ਜਿਹੜੀ ਹੈ ਅੱਜ ਅਸੀਂ ਇਹ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ film Balle Balle Films and Records ਦੁਆਰਾ ਤਿਆਰ ਕੀਤੀ ਗਈ ਹੈ। ਤਜਿੰਦਰ ਚੋਪੜਾ ਮੈਂ ਕੈਮਰੇ ਤੇ ਤੇ ਐਂਕਰਿੰਗ ਕਰ ਰਿਹਾ। ਵੀਡੀਓ ਕਿੱਦਾਂ ਦਾ ਲੱਗਿਆ ਕਮੈਂਟ ਕਰਿਓ। ਸ਼ੁਕਰੀਆ ਜੀ, ਧੰਨਵਾਦ ਜੀ, ਚੰਗਾ ਜੀ।